Charanjit Singh And Sons ਟੂ ਵੀਲਰ ਰਿਪੇਅਰ ਗੈਰੇਜ Khanna ਦੇ ਰੇਲਵਾ ਰੋਡ ਸੈਂਟਰ ਬੈਂਕ ਦੇ ਸਾਹਮਣੇ ਅੱਜ ਸ਼ੁਭ ਮਹੂਰਤ ਹੋ ਗਿਆ ਹੈ, ਜਿੱਥੇ ਕਿ ਤੁਸੀਂ ਹਰੇਕ ਪ੍ਰਕਾਰ ਦੇ
ਉਹਦੇ ਸਾਡੇ ਫਾਦਰ ਇਨ ਲਾ ਤੇ ਬ੍ਰਦਰ ਇਨ ਲਾ, ਇਹਨਾਂ ਨੇ ਸਾਰਾ ਟੂ ਵੀਲਰ ਹੈ ਜਿਹੜਾ, ਉਹਦਾ ਆਪਾਂ ਸਾਰਾ ਸਪੇਅਰ ਪਾਰਟ ਪਾਇਆ, ਜਿੰਨੇ ਵੀ ਮਤਲਬ ਟੂ ਵੀਲਰ ਦੀ ਜੋ ਵੀ ਆਈਟਮਾਂ ਆ ਗਈਆਂ ਨੇ।
ਹੋਰ ਵੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਜਿਹੜੀ ਕਿ ਬਹੁਤ ਹੀ ਵਧੀਆ ਤੇ ਮਹੱਤਵਪੂਰਨ ਹੈਗੀ ਹੈ, ਵੀ ਇੱਥੇ ਇਸ ਜਗ੍ਹਾ ਤੇ ਸਰਵਿਸ ਸਟੇਸ਼ਨ, ਜਿਹੜਾ ਸਰਵਿਸ ਸਟੇਸ਼ਨ ਹੈ ਜਿਹੜਾ, ਉਹ ਖੰਨੇ 'ਚ ਕਿਤੇ ਵੀ ਨਹੀਂ ਹੈਗਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Charanjit Singh And Sons ਟੂ ਵੀਲਰ ਰਿਪੇਅਰ ਗੈਰੇਜ Khanna ਦੇ ਰੇਲਵਾ ਰੋਡ ਸੈਂਟਰ ਬੈਂਕ ਦੇ ਸਾਹਮਣੇ ਅੱਜ ਸ਼ੁਭ ਮਹੂਰਤ ਹੋ ਗਿਆ ਹੈ, ਜਿੱਥੇ ਕਿ ਤੁਸੀਂ ਹਰੇਕ ਪ੍ਰਕਾਰ ਦੇ ਮੋਟਰਸਾਈਕਲ, ਐਕਟਿਵਾ ਦਾ ਸਮਾਨ ਦਾ ਓਰੀਜਨਲ ਸਮਾਨ ਘੱਟ ਰੇਟਾਂ ਤੇ ਮਿਲਿਆ ਕਰੇਗਾ ਅਤੇ ਸਰਵਿਸ ਸੈਂਟਰ ਇਹ ਜਿਹਾ ਅਜੇ ਤੱਕ ਖੰਨੇ ਕਿਤੇ ਵੀ ਨਹੀਂ ਖੁੱਲਿਆ। ਵਧੀਆ ਮਸ਼ੀਨਰੀ ਨਾਲ ਵਧੀਆ ਸਰਵਿਸ ਕੀਤੀ ਜਾਏਗੀ। ਵਧੀਆ ਸਰਵਿਸ ਕਰਨ ਵਾਲੇ ਕਾਰੀਗਰ ਅਤੇ ਵਧੀਆ ਓਰੀਜਨਲ ਸਮਾਨ ਲੈਣ ਲਈ ਰੇਲਵਾ ਰੋਡ ਸੈਂਟਰ ਬੈਂਕ ਦੇ ਸਾਹਮਣੇ ਤੁਸੀਂ ਵੀ ਇਹਦਾ ਲਾਭ ਉਠਾ ਸਕਦੇ ਹੋ।
ਹਾਂਜੀ, ਇਹ ਸਾਡੇ ਫਾਦਰ ਇਨ ਲਾ ਦੇ ਜਿਹੜੇ ਫਾਦਰ ਸੀਗੇ ਸਰਦਾਰ ਚਰਨਜੀਤ ਸਿੰਘ, ਉਹਨਾਂ ਨੇ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਜੱਦੀਆਂ ਸ਼ਾਪਸ ਨੇ ਤੇ ਹੁਣ ਉਹਦੇ ਸਾਡੇ ਫਾਦਰ ਇਨ ਲਾ ਤੇ ਬ੍ਰਦਰ ਇਨ ਲਾ, ਇਹਨਾਂ ਨੇ ਸਾਰਾ ਟੂ ਵੀਲਰ ਹੈ ਜਿਹੜਾ, ਉਹਦਾ ਆਪਾਂ ਸਾਰਾ ਸਪੇਅਰ ਪਾਰਟ ਪਾਇਆ, ਜਿੰਨੇ ਵੀ ਮਤਲਬ ਟੂ ਵੀਲਰ ਦੀ ਜੋ ਵੀ ਆਈਟਮਾਂ ਆ ਗਈਆਂ ਨੇ। ਤੇ ਆਪਣੇ ਕੋਲੇ ਟ੍ਰੇਨਡ ਦੋ ਮੁੰਡੇ ਟ੍ਰੇਨ ਨੇ ਤੇ ਦੋ ਉਹਨਾਂ ਦੇ ਹੈਲਪਰ ਲੜਕੇ ਨੇ। ਹਰ ਤਰ੍ਹਾਂ ਦੀ ਆਈਟਮ ਹੈ। ਬਾਕੀ ਹੌਲੀ ਹੌਲੀ ਤੁਹਾਨੂੰ ਪਤਾ ਜਿਵੇਂ ਜਿਵੇਂ ਹੁਣ ਹੋਊਗਾ, ਆਪਾਂ ਅੱਗੇ ਕਰਾਂਗੇ।
ਇਹ ਕਿਹੜੀ ਜਗ੍ਹਾ ਤੇ ਖੁੱਲੀ ਹੈ?
ਇਹ ਰੇਲਵੇ ਰੋਡ ਜੀ ਤੇ ਆਪੋਜ਼ਿਟ ਤੁਸੀਂ ਸੈਂਟਰਲ ਬੈਂਕ ਕਹਿ ਸਕਦੇ ਹੋ।
ਹਾਂਜੀ ਹਾਂਜੀ।
Charanjit Singh And Sons.
ਇਹ ਇਹ ਹੋਲਸੇਲ ਦੇ ਰੇਟ ਤੇ ਸਾਰਾ ਸਮਾਨ ਮਿਲੂਗਾ?
ਦੇਖੋ, ਹੋਲਸੇਲ ਦਾ ਵੀ ਸਾਡੇ ਕੋਲ ਹੈਗੇ ਜਿਹੜੇ ਡੀਲਰ, ਮਤਲਬ ਜਿਵੇਂ ਤੁਸੀਂ ਲਾ ਲਓ ਜਿਹੜੇ ਆਪਣੇ ਮਿਸਤਰੀ ਹੈ ਜਿਵੇਂ ਆਪਾਂ ਕਹਿੰਦੇ ਆ, ਉਹਨਾਂ ਨੂੰ ਆਪਾਂ ਉਹੀ ਰੇਟ ਤੇ ਦਵਾਂਗੇ, ਬਾਕੀ ਰਿਟੇਲ ਦਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਜਿਵੇਂ ਪਤਾ ਲੱਗਿਆ, ਤੀਰਥ ਸਿੰਘ ਜੀ, ਸੈਮੀ ਸਾਡਾ ਛੋਟਾ ਭਰਾ, ਇਹਨਾਂ ਵੱਲੋਂ ਇਹ ਸ਼ੋਰੂਮ ਜਿਹੜਾ ਸਪੇਅਰ ਪਾਰਟ ਦਾ ਖੋਲ੍ਹਿਆ ਗਿਆ ਹੈ, ਇਹ ਇੱਕ ਬਹੁਤ ਜਿਹੜਾ ਸ਼ਹਿਰ ਲਈ ਯਾਨੀ ਕਿ ਲੋੜ ਸੀਗੀ ਸ਼ਹਿਰ ਨੂੰ।
ਤੇ ਇਹਨਾਂ ਵੱਲੋਂ ਖੋਲ੍ਹਿਆ ਗਿਆ ਹੈ ਤੇ ਇਹਨਾਂ ਨੂੰ ਮੈਂ ਇਸ ਲਈ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਤੇ ਮੈਨੂੰ ਪੂਰੀ ਉਮੀਦ ਹੈ ਵੀ ਜਿਹੜਾ ਇਹਨਾਂ ਵੱਲੋਂ ਇਹ ਸ਼ੋਰੂਮ ਖੋਲ੍ਹਿਆ ਗਿਆ ਹੈ, ਇਹਦੇ ਵਿੱਚ ਇਹਨਾਂ ਵੱਲੋਂ ਬਹੁਤ ਵਧੀਆ ਦੱਸਿਆ ਇਹਨਾਂ ਨੇ, ਜਿਹੜੇ ਬਹੁਤ ਹੀ ਸਸਤੇ ਰੇਟਾਂ ਤੇ ਤੇ ਵਧੀਆ ਜਿਹੜੇ ਇਹਨਾਂ ਨੇ ਹਰ ਚੀਜ਼ ਦਾ ਓਰੀਜਨਲ ਜਿਹੜਾ ਸਪੇਅਰ ਪਾਰਟ ਰੱਖਿਆ ਹੈ ਤੇ ਜਿਹੜੇ ਇਹਨਾਂ ਕੋਲ ਵਧੀਆ ਕਾਰੀਗਰ ਵੀ ਜਿਹੜੇ ਮਕੈਨਿਕਸ ਨੇ, ਜਿਹੜੇ ਕੱਲ੍ਹ ਨੂੰ ਜਿਵੇਂ ਹੁਣ ਇਹਨਾਂ ਨੇ ਜੋ ਸਪੇਅਰ ਪਾਰਟ ਦੇ ਨਾਲ ਰਿਪੇਅਰ ਦਾ ਵੀ ਜਿਹੜਾ ਕੰਮ ਸ਼ੁਰੂ ਕਰਨਾ ਹੈ, ਉਹ ਵੀ ਬਹੁਤ ਵਧੀਆ ਬਾਹਰੋਂ ਇਹਨਾਂ ਨੇ ਮਕੈਨਿਕ ਬੁਲਾਏ ਨੇ ਜਿਹੜੇ ਉਹ ਰਿਪੇਅਰ ਕਰਿਆ ਕਰਨਗੇ। ਇਹਦੇ ਨਾਲ ਜਿਹੜੇ ਸਾਡੇ ਸ਼ਹਿਰ ਵਾਸੀਆਂ ਨੂੰ ਕਾਫੀ ਲਾਭ ਮਿਲੇਗਾ। ਇੱਕ ਹੋਰ ਵੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਜਿਹੜੀ ਕਿ ਬਹੁਤ ਹੀ ਵਧੀਆ ਤੇ ਮਹੱਤਵਪੂਰਨ ਹੈਗੀ ਹੈ ਵੀ ਇੱਥੇ ਇਸ ਜਗ੍ਹਾ ਤੇ ਸਰਵਿਸ ਸਟੇਸ਼ਨ, ਜਿਹੜਾ ਸਰਵਿਸ ਸਟੇਸ਼ਨ ਹੈ ਜਿਹੜਾ, ਉਹ ਖੰਨੇ 'ਚ ਕਿਤੇ ਵੀ ਨਹੀਂ ਹੈਗਾ। ਉਹ ਵਧੀਆ ਜਿਹੜੀ ਅਤ ਆਧੁਨਿਕ ਤਕਨੀਕਸ ਦਾ ਜਿਹੜਾ ਇੱਕ ਸਰਵਿਸ ਸਟੇਸ਼ਨ ਇਹਨਾਂ ਨੇ ਬਣਾਇਆ ਜਿਹੜਾ ਖੰਨੇ ਵਿੱਚ ਨਹੀਂ ਹੈਗਾ। ਤੇ ਇਸ ਕਰਕੇ ਜਦੋਂ ਵਾਸ਼ਿੰਗ ਦਾ ਵੀ ਜਿਹੜਾ ਹੈਗਾ ਉਹ ਵੀ ਹਾਈ ਜਿਹੜੀ ਟੈਕਨੋਲੋਜੀ ਨਾਲ, ਜਿਹੜੀਆਂ ਵਧੀਆ ਮਸ਼ੀਨਰੀ ਨਾਲ ਇਹਨਾਂ ਨੇ ਜਿਹੜਾ ਇੱਥੇ ਸ਼ੁਰੂ ਕੀਤਾ ਹੈ, ਜਿਹਦਾ ਕਿ ਬਹੁਤ ਲਾਭ ਸ਼ਹਿਰ ਵਾਸੀਆਂ ਨੂੰ ਹੋਏਗਾ। ਤੇ ਇਹਨਾਂ ਨੂੰ ਇੱਕ ਛੱਤ ਦੇ ਥੱਲੇ ਹੀ ਜਿਹੜੀ ਕਿ ਚਾਹੇ ਉਹ ਰਿਪੇਅਰ ਦਾ ਕੰਮ ਹੈ, ਚਾਹੇ ਉਹ ਸਮਾਨ ਚਾਹੀਦਾ, ਚਾਹੇ ਵਾਸ਼ਿੰਗ ਹੈ, ਹਰ ਚੀਜ਼ ਦੀ ਜਿਹੜੀ ਇਹ ਸ਼ਹਿਰ ਵਾਸੀਆਂ ਨੂੰ ਜਿਹੜੀ ਫੈਸਿਲਿਟੀ ਹੈ ਇੱਕੋ ਜਗ੍ਹਾ ਤੇ ਮਿਲੇਗੀ, ਜਿਹਦਾ ਕਿ ਸ਼ਹਿਰ ਵਾਸੀਆਂ ਨੂੰ ਦੇਖੋ ਬਹੁਤ ਲਾਭ ਹੋਊਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਦੇਖੋ, ਸ਼ਹਿਰ ਵਾਸੀਆਂ ਨੂੰ ਅਸੀਂ ਮੈਂ ਇਹੀ ਮੈਸੇਜ ਦਿੰਦਾ ਵੀ ਇੱਥੇ ਇਹਨਾਂ ਦਾ ਜਿਹੜਾ ਇੱਡਾ ਵੱਡਾ ਇਹ ਉਪਰਾਲਾ ਕੀਤਾ ਹੈ ਵੀ ਇੱਥੇ ਵੱਧ ਤੋਂ ਵੱਧ ਇੱਥੇ ਆ ਕੇ ਇਹਨਾਂ ਤੋਂ ਸਮਾਨ ਵੀ ਪਰਚੇਜ਼ ਕਰਨ ਤੇ ਇਹਨਾਂ ਤੋਂ ਜਿਹੜੀ ਰਿਪੇਅਰ ਵਗੈਰਾ ਜੋ ਜਿਹੜੀ ਇੱਥੇ ਇਹ ਕਰਾਉਣ।